ਅਵਤਾਰ ਸਿੰਘ ਬਿਲਿੰਗ ਦੀ ਕਹਾਣੀ ਖਾਲੀ ਪੋਟਲੀ। ਮਾਮਾ ਬਚਿੱਤਰ ਉਂਝ ਵੱਡੀ ਮਾਮੀ ਨਾਲ ਘੱਟ ਹੀ ਬੋਲਦਾ, ਪਰ ਇੱਕ ਦਿਨ ਜਦ ਉਹ ਬਾਹੋ ਮਾਜਰੇ ਤੋਂ ਵਾਪਸ ਮੁੜੀ ਤਾਂ ਕੁਨੀਨ ਖਾਧੀ ਵਾਂਗ ਮੂੰਹ ਮਰੋੜਦਾ ਬੋਲਿਆ, "ਦੇਖੀਂ ਕਿਤੇ ਕੁੜੀ ਅਰ ਪ੍ਰਾਹੁਣਾ ਵੀ ਰਾਮਸਰੀਏ ਪੂਪਨੇ ਦੇ ਢਹੇ ਨਾ ਚੜ੍ਹ ਜਾਣ। ਪਹਿਲਾਂ ਮੈਥੋਂ ਉਹਦੇ ਕਾਰਨਾਮੇ ਸੁਣ ਲੈ।" ਉਹ ਧੁਰੋਂ ਅੰਦਰੋਂ ਨਾਜ਼ਰ ਸਿੰਘ ਮਕਸੂਦੜਾ ਦੇ ਰੰਗੀਲੇ ਸੁਭਾਅ ਅਤੇ ਕਾਲੀਆਂ ਕਰਤੂਤਾਂ ਤੋਂ ਵੀ ਖਿਝਦਾ। "ਤੈਨੂੰ ਤਾਂ ਰੱਬ ਕੰਨੀਓਂ ਕੋਈ ਸ਼ਰਾਪ ਮਿਲਿਆ ਹੋਇਆ, ਜਿਹੜਾ ਚੰਗੇ ਭਲੇ ਸਤਜੁਗੀ ਪੁਰਸ਼ਾਂ ਨੂੰ ਮੰਦਾ ਬੋਲਦਾਂ।" ਦਲਬੀਰ ਕੌਰ ਇੱਕਦਮ ਭੜਕ ਗਈ। "ਮਖਿਆ, ਉਹਨੂੰ ਕਿਤੇ ਝਾੜ ਸਾਹਿਬੀਆ ਬਾਬਾ ਪਿਆਰਾ ਸਿਉਂ ਨਾ ਸਮਝ ਲਈਂ, ਜਿਹਨੇ ਜਮਾਂ ਸਾਦਾ ਰਹਿ ਕੇ ਪਿੰਡ-ਪਿੰਡ ਤੋਂ ਪੈਦਲ ਤਿਲ ਫੁੱਲ ਮੰਗ ਕੇ ਚਮਕੌਰ ਸਾਹਿਬ ਦੀਆਂ ਯਾਦਾਂ ਬਣਾਤੀਆਂ ਸੀ, ਅਰ ਪੱਲੇ ਧੇਲਾ ਨਹੀਂ ਸੀ ਬੰਨ੍ਹਿਆ, ਜਿਹੜਾ ਮਜ਼ਦੂਰ ਬਣ ਕੇ ਆਪ ਇੱਟਾਂ ਰੇਤਾ ਢੋਂਦਾ ਰਿਹਾ। ਇਹਦੇ ਤਾਂ ਸਭ ਪਖੰਡੀ ਨੇ। ਤੇਰੇ ਰਾਜੇ ਜੋਗੀ, ਕਾਰਾਂ ਮੋਟਰਸਾਈਕਲਾਂ ਤੇ ਘੁੰਮਦੇ, ਤੁਹਾਨੂੰ ਸਾਰਿਆਂ ਪਾਸਿਆਂ ਤੋਂ ਫੰਗ ਕਰ ਦੇਣਗੇ। ਸਤਜੁਗੀ ਬੰਦੇ ਪੰਜ ਪੀਰਾਂ ਤੋਂ ਸ਼ਸਤਰ ਕੱਢਣ ਦਾ ਡਰਾਮਾ ਰਚ ਕੇ ਇਹੋ ਜਿਹਾ ਇੱਕ ਪੂਪਨਾ ਟੋਡਰਪੁਰ ਜਾ ਬੈਠਿਆ ਤਾ, ਜਿਹੜਾ ਮਗਰੋਂ ਖੁੰਡਾ ਸਿਉਂ ਬਣ ਬਥੇਰੇ ਚੋਜ ਦਿਖਾਉਂਦਾ ਰਿਹਾ। ਗਿੱਚੀ ਪਿੱਛੇ ਮੱਤ ਰੱਖਦੀਆਂ ਤੇਰੇ ਵਰਗੀਆਂ ਕਈ ਪੁੱਛੀਆਂ ਲੈਣ ਲਈ ਵੀ ਜਾ ਵੜਦੀਆਂ। ਪਰਦੇ ਨਾਲ ਖਿੱਚੀਆਂ ਉਹਨਾਂ ਦੀਆਂ ਹੀ ਨਗਨ ਫੋਟੋਆਂ ਦਿਖਾ ਕੇ ਕੀ ਨਹੀਂ ਸੀ ਕਰਦਾ ਰਿਹਾ ਉਹ। ਤੇਰੇ ਸਾਹਮਣੇ ਉਹ ਹਜੇ ਕਾਲੀ ਕੰਬਲੀ ਵਾਲਾ ਸਤਲੁਜ ਕੰਢੇ ਉਡਾਰੀਆਂ ਮਾਰਦਾ, ਸੱਟਾ ਵੰਡਦਾ ਸਲਫਈ ਹੁਕਮੇ ਦੇ ਮਾੜੂ ਨੂੰ ਲੁੱਟ ਕੇ ਖਾ ਗਿਆ, ਸਾਲਾ ਮੁਸਟੰਡਾ।" ਬਚਿੱਤਰ ਸਿੰਘ ਦੇ ਮੂੰਹੋਂ ਸਾਧਾਂ ਬਾਬਿਆਂ ਦਾ ਲਈ ਅਪਸ਼ਬਦ ਨਿਕਲਦੇ, ਜਦੋਂ ਕਿ ਵੱਡੀ ਮਾਮੀ ਉਹਦੀਆਂ ਨੰਗੀਆਂ ਗੱਲਾਂ ਸੁਣ ਕੇ ਤਿਲਮਿਲਾਉਂਦੀ ਉੱਪਰ ਵੱਲ ਹੱਥ ਜੋੜਦੀ, ਜਿਹੋ ਜਿਹਾ ਇਹ ਬੰਦਾ ਆਪ ਹੁੰਦਾ, ਉਹੋ ਜਿਹੀਆਂ ਦੁਨੀਆ ਦੀਂਹਦੀ ਆ। ਮਿੱਠੀ ਨਾਨੀ ਨੇ ਮੀਆਂ ਬੀਬੀ ਦੀ ਉਸ ਦਿਨ ਨਾ ਹਟਦੀ ਦਿਸਦੀ ਆਪਣੀ ਠਹਿਕਾ-ਠਹਿਕੀ ਵਿੱਚ ਦਖਲ ਦਿੱਤਾ, "ਤੂੰ ਹੀ ਸਮਾਈ ਕਰ ਲੈ ਸ਼ੇਰਾ, ਆਹ ਦੇਖ ਮੈਥੋਂ ਦੋਹੇਂ ਹੱਥ ਬੰਨ੍ਹਾ ਲੈ। ਸਹੁੰ ਮੰਦਾ ਨਹੀਂ ਆਖੀਦਾ ਕਿਸੇ ਨੂੰ ਵੀ। ਖ਼ਬਰ ਨਹੀਂ ਉਹ ਉੱਪਰ ਵਾਲਾ ਕਿਹੜੇ ਭੇਖ 'ਚ ਕਿੱਦਣ ਟੱਕਰ ਜਾਵੇ। ਭਗਤ ਨਾਮਦੇਵ ਨੂੰ ਉਹਦੀ ਰੋਟੀ ਚੱਕ ਕੇ ਭੱਜ ਜਾਂਦੇ ਕੁੱਤੇ ਚੋਈ ਨਰੈਣ ਦੇਖਿਆ ਸੀ।" ਕਦੇ ਕਦਾਈ ਦਲਬੀਰ ਕੌਰ ਨੂੰ ਵੀ ਸੁਲ੍ਹਾ ਸਫਾਈ ਨਾਲ ਹੀ ਬੋਲਦੀ, ਪਰ ਕਦੇ ਪੂਰੀ ਧਰਤੀ ਪੱਟ ਦਿੰਦੀ ਤਾਂ ਸਰਪੰਚ ਵੀ ਅੱਗਿਓਂ ਬੱਬਰ ਸ਼ੇਰ ਬਣ ਕੇ ਗੱਜਦਾ। ਮਖਿਆ, ਮਾਸੀ, ਤੁਸੀਂ ਸਾਰੀ ਨਾਮਦੇਵ, ਕਬੀਰ ਜਾਂ ਬਾਬੇ ਨਾਨਕ ਕਿਉਂ ਤਕਾ ਲਏ? ਤੁਹਾਡੇ ਕੋਲੋਂ ਸੋਹਣੀ ਇਹ ਮੁਹਾਰਨੀ ਰਟਦੀਆਂ। ਇਹਦੇ ਵਰਗੀਆਂ ਮੂੰਹ ਚੱਕ ਕੇ ਕਦੇ ਰਾਮਸਰ ਜਾ ਵੜਦੀਆਂ, ਕਦੇ ਮੰਡ 'ਚ ਸਰਕੜੇ ਦੇ ਬੂਝੇ ਫਰੋਲਦੀਆਂ, ਕਦੇ ਕਾਲੀ ਕਮਲੀ ਵਾਲੇ ਚੰਡਾਲ ਮਗਰ ਫਿਰੀ ਜਾਂਦੀਆਂ। ਘਰ 'ਚ ਖਸਮ ਕੰਨੀ ਅੱਖ ਭਰ ਕੇ ਦੇਖਣਾ ਨਹੀਂ, ਇਕਾਂਤ ਜਾ ਕੇ ਪੂਪਨਿਆਂ ਦੀਆਂ ਲੱਤਾਂ ਘੁੱਟਣੀਆਂ। ਮਾਮਾ ਸਗੋਂ ਪੁੱਠਾ ਪੈ ਨਿਕਲਿਆ। "ਕੌਣ ਜਾਂਦੀ ਆ? ਅਰ ਕਿਹਨੇ ਦੇਖਿਆ ਖਸਮਾਂ ਕੰਨੀ? ਤੇਰਾ ਅਨੂਪਾ ਅਰ ਰੂਪਾ ਉਈਓਂ ਜੰਮ ਪਏ। ਮੁੰਡਾ ਕੁੜੀ ਦੋਵੇਂ ਅੰਬਰੋਂ ਡਿੱਗੇ ਨੇ ਜਾਂ ਮੈਂ ਪਿੱਛੇ ਨਾਲ ਲਿਆਂਦੀ ਆ ਤੀ? ਮਖਿਆ, ਜੇ ਖਸਮ ਖੇਤ 'ਚ ਬੈਠਾ ਹੀ ਹਰੀਆਂ ਗੋਰੀਆਂ ਚਰੀ ਜਾਵੇ, ਉਹਦਾ ਤਾਂ ਕੋਈ ਕਸੂਰ ਨਹੀਂ।" ਮਾਮੀ ਕੋਲ ਘੋਲ ਨਹੀਂ ਸੀ। ਇੱਕ ਦਿਨ ਉਹ ਵੀ ਮਰਨ ਮਾਰਨ ਉੱਪਰ ਤੁਰ ਆਈ।
ਤੈਨੂੰ ਬੜੇ ਛੋਟੇ ਦੀ ਸ਼ਰਮ ਨਹੀਂ ਚੰਡਾਲਣੀਏ, ਸਾਰਾ ਦਿਨ ਬਕ-ਬਕ ਕਰੀ ਜਾਂਦੀ ਆਂ। ਬਚਿੱਤਰ ਸਿੰਘ ਨੂੰ ਜਾਪਿਆ ਜਿਵੇਂ ਅਜਿਹੇ ਮੌਕੇ ਉਹਦੀ ਨੂੰਹ ਕਿਰਨਵੀਰ ਵੀ ਰਸੋਈ ਵਿੱਚੋਂ ਸੁਣਦੀ ਲੁਤਫ਼ ਲੈ ਰਹੀ ਹੋਵੇ। ਹੁਣ ਤਾਂ ਪੋਤਰੀ ਸੁਖਪ੍ਰੀਤ ਨੂੰ ਵੀ ਚੰਗੀ ਸੋਝੀ ਸੀ। ਸਾਡਾ ਕਿਹੋ ਜਿਹਾ ਉਜੱਡ ਸਮਾਜ ਐ ਸਾਲਾ, ਜਿੱਥੇ ਕੇਰਾਂ ਹੱਥ ਧੋ ਕੇ ਬੰਦੇ ਦੇ ਮਗਰ ਪਈ ਇੱਕੋ ਚੁੜੇਲ ਨਹੀਂ ਸਾਰੀ ਉਮਰ ਖਹਿੜਾ ਛੱਡਦੀ, ਮਰੇ ਮੁੱਕੇ ਤੋਂ ਵੀ ਮੜ੍ਹੀਆਂ ਤੱਕ ਪਿੱਛਾ ਕਰਦੀਆਂ ਨੇ। ਦੂਏ ਦਿਨ ਸਿਵਾ ਢੱਕਣ ਬਹਾਨੇ ਇਹੀ ਤਸੱਲੀ ਕਰਨ ਜਾਊਗੀ ਬਈ ਉਹਦੇ ਪਿਓ ਦੀ ਸਹੇੜ ਦੀ ਚੰਗੂ ਸੜ ਕੇ ਸੁਆਹ ਹੀ ਹੋ ਗਈ ਆ, ਕਿਤੇ ਰਾਤੋਂ ਰਾਤ ਜਗਦੇ ਦੀਵੇ 'ਚੋਂ ਉੱਠ ਕੇ ਹੋਰ ਪਾਸੇ ਤਾਂ ਨਹੀਂ ਜਾ ਵੜਿਆ ਸਾਲਾ ਬਹਿੜਿਆਂ ਦਾ। ਕ੍ਰੋਧ ਨਾਲ ਮਘਦਾ ਮਾਮਾ ਕਚੀਚੀਆਂ ਵੱਟਦਾ ਰਿਹਾ। ਚੰਗਾ ਭਲਾ ਤੇਰਾ ਖਹਿੜਾ ਛੁੱਟਦਾ ਤਾਂ ਤੈਥੋਂ ਛੁਡਾ ਨਹੀਂ ਹੋਇਆ। ਮੇਰੇ ਮਾਪਿਆਂ ਨੇ ਤਾਂ ਪਿੱਛਾ ਛੱਡਣ ਖਾਤਰ ਜੱਜ ਦੇ ਅਰਜ਼ੀ ਪਾਈ ਤੀ। ਦਲਬੀਰੋ ਮਾਮੀ ਅਜਿਹੇ ਮੌਕੇ ਨੂੰਹ ਨੂੰ ਸੁਣਾ ਕੇ ਜਾਂ ਦੂਜੇ ਘਰ ਆਪਣੀ ਦਰਾਣੀ ਗੁਰਵਿੰਦਰੋ ਦੇ ਪਰਿਵਾਰ ਵੱਲ ਮੂੰਹ ਕਰਕੇ ਆਵਾਜ਼ ਉੱਚੀ ਚੱਕ ਦਿੰਦੀ। ਖਰਚਾ ਮੰਗਦੇ ਤੀ ਟੁੱਚੇ ਬੰਦੇ, ਕਮੀਣੇ ਕਿਸੇ ਥਾਂ ਦੇ। ਬਚਿੱਤਰ ਸਿੰਘ ਨੇ ਵੀ ਓਦਣ ਲੋਕ ਲਾਜ ਤਿਆਗ ਦਿੱਤੀ। ਹੁਣ ਤਾਂ ਉਹ ਕੁੱਟਣ ਨੂੰ ਪੈਂਦਾ, ਪਰ ਢੀਂਡਸੇ ਵਾਲਿਆਂ ਦੀ ਅਜੇ ਤੱਕ ਦਹਿਸ਼ਤ ਮੰਨਦਾ, ਸਿਰਫ਼ ਕਚੀਚੀ ਵੱਟ ਕੇ ਰਹਿ ਜਾਂਦਾ। ਬੇਸ਼ੱਕ ਮਾਮੀ ਦਾ ਪਿਓ ਮੇਵਾ ਸਿੰਘ ਕਦੋਂ ਦਾ ਮਰ ਚੁੱਕਾ ਸੀ। ਮਾਮੀ ਦਾ ਭਰਾ ਦਲਬੀਰਾ ਤਾਂ ਪਹਿਲਾਂ ਵੀ ਪਿਓ ਜਿੰਨੀ ਮਾਰ ਖੁੰਢਾ ਨਹੀਂ ਸੀ। ਪੇਕੇ ਵੱਸਦੀ ਛੁੱਟੜ ਭੈਣ ਕਾਕੀ ਨੇ ਕਚਹਿਰੀ ਘੁੰਮਣ ਮਗਰੋਂ ਛੋਟੀ ਭੈਣ ਦੇ ਮਾਮਲੇ ਵਿੱਚ ਮੁੜ ਕੇ ਦਖ਼ਲ ਨਹੀਂ ਸੀ ਦਿੱਤਾ। ਇੱਕੋ ਇੱਕ ਭਤੀਜਾ ਜੇ ਕਦੇ ਵਰ੍ਹੇ ਛਮਾਹੀ ਮਗਰੋਂ ਸੰਧਾਰਾ ਦੇਣ ਆਇਆ, ਸਾਹਮਣੇ ਤੋਂ ਟੱਕਰ ਜਾਂਦਾ ਤਾਂ ਫੁੱਫੜ ਦੇ ਗੋਡੀਂ ਹੱਥ ਲਾਉਂਦਾ, ਫਤਿਹ ਬੁਲਾਉਂਦਾ। ਪੁੰਨ ਮੰਗਣਾ ਤੀ ਖਰਚਾ, ਅਗਲਿਆਂ ਦੀ ਕਬੂਤਰੀ ਵਰਗੀ ਕੁੜੀ ਤੈਂ ਖ਼ਰਾਬ ਨਹੀਂ ਕੀਤੀ। ਕੋਈ ਆਪਣੀ ਭੋਂ ਮੁਫ਼ਤ ਵਾਹੁਣ ਦਿੰਦਾ? ਤੂੰ ਵੀ ਗੁੱਜਰੀਆਂ ਦੀਆਂ ਲਾਲਾਂ ਚੱਟਣ ਜਾਂਦਾ ਸੀ, ਸਵਾ ਕਿੱਲੇ ਓਹਲਿਓਂ ਸੰਭਾਲੀ ਬੈਠਾ। ਬਾਹਲੇ ਨਖ਼ਰੇ ਆਲਾ। ਮਾਮੀ ਨੂੰ ਜਿਵੇਂ ਕੋਈ ਦੌਰਾ ਪੈ ਗਿਆ। ਬਚਿੱਤਰ ਘੂਰੀ ਵੱਟਦਾ, ਫੋਕੀ ਬੈੜ-ਬੈੜ ਕਰਦਾ ਘਰ ਵਿੱਚ ਘੁੰਮਦਾ ਰਹਿੰਦਾ। ਆਪਣੇ ਮਾਪਿਆਂ ਤੇ ਭੈਣ ਭਣੋਈਏ ਨੂੰ ਬੁਰਾ ਭਲਾ ਆਖਦਾ, ਜਿਨ੍ਹਾਂ ਦੀ ਪੇਤਲੀ ਮੱਤ ਕਾਰਨ ਮਰਿਆ ਹੋਇਆ ਸੱਪ ਸਦਾ ਲਈ ਉਹਦੇ ਗਲ ਪਿਆ ਰਹਿ ਗਿਆ। ਪਿਓ ਦੀ ਘਰ ਗ੍ਰਹਿਸਤੀ ਵੱਲ ਵੇਖਦੇ ਵਿਚਾਰਦੇ ਬਚਿੱਤਰ ਸਿੰਘ ਨੇ ਖਰਚੇ ਦੇ ਵਾਧੂ ਭਾਰ ਤੋਂ ਪਰਿਵਾਰ ਨੂੰ ਬਚਾਉਂਦਿਆਂ ਸਮਝੌਤਾ ਕਰਨ ਵਾਲਾ ਅੱਕ ਚੱਬਣਾ ਬਿਹਤਰ ਸਮਝਿਆ। ਅੱਕ ਚੱਬਣ ਦੀ ਇੱਕ ਵਾਰੀ ਆਦਤ ਪੈ ਗਈ ਤਾਂ ਉਹਨੇ ਨਹੁੰਆਂ ਤੱਕ ਜ਼ਹਿਰ ਉਤਰ ਆਇਆ। ਪੋਟਾ-ਪੋਟਾ ਨੀਲਾ ਹੋ ਗਿਆ, ਪਰ ਜ਼ਹਿਰ ਨਹੀਂ ਸੀ ਮੁੱਕਿਆ। ਵਿਉ ਚੜ੍ਹੇ ਉਸ ਸਰੀਰ ਨੂੰ ਸ਼ਾਂਤ ਕਰਨ ਲਈ ਉਹ ਨਸ਼ਾ ਪੱਤਾ ਵਰਤਦਾ। ਨਸਾਂ ਅੰਦਰ ਚਸਕਦੀ ਵਿਸ਼ ਉਸ ਨੂੰ ਇੱਧਰ-ਉੱਧਰ ਭਟਕਣ ਲਈ ਉਕਸਾਉਂਦੀ। ਘਰ ਵਿੱਚ ਤਾਂ ਉਸ ਨੂੰ ਉੱਕੀ ਟੇਕ ਨਹੀਂ ਸੀ। ਉਹਨੇ ਖਰਚਾ ਦੇ ਕੇ ਪਿੱਛਾ ਕਿਉਂ ਨਾ ਛੁਡਾਇਆ? ਮਾਮਾ ਪਛਤਾਉਂਦਾ, ਤਿਲਮਿਲਾਉਂਦਾ, ਇਸ ਬਘਿਆੜੀ ਤੋਂ ਖਹਿੜਾ ਛੁਡਾ ਕੇ ਮੋਰਨੀ ਵਰਗੀ ਜਨਾਨੀ ਕਿਉਂ ਨਾ ਲੈ ਆਇਆ? ਕਿਉਂਕਿ ਉਸ ਦੀ ਅਕਲ ਉੱਤੇ ਪਰਦਾ ਪੈ ਗਿਆ। ਭਾਲ ਲੈਂਦਾ ਫਿਰ, ਤੈਨੂੰ ਰੋਕਿਆ ਕੀਹਨੇ ਆ? ਮੈਂ ਤਾਂ ਆਪਣੇ ਪਿਓ ਦੇ ਘਰ ਸਕਾਲੀ ਦਿਨ ਕਟੀ ਕਰਦੀ। ਉਸੇ ਕੁਲੱਛਣੀ ਘੜੀ ਨੂੰ ਰੋਨੀ ਆਂ, ਜਦੋਂ ਗਿੱਠ ਕੁ ਦੇ ਜਵਾਕ ਨੂੰ ਅਦਾਲਤ 'ਚ ਗੋਦੀ ਚੱਕੀ ਪ੍ਰਾਹੁਣੇ ਹਾਕਮ ਸਿਉਂ ਅਰ ਤੁਹਾਡੇ ਸੱਜਰੇ ਨਾਜਰ ਮਕਸੂਦੜੇ ਦੇ ਆਖੇ ਲੱਗ ਕੇ ਛੱਡੀ ਛਡਾਈ ਮੁੜ ਕੇ ਤੇਰੀ ਰਾਏਪੁਰ ਆ ਵੜੀ।
ਅਰ ਉਹ 2 ਸਾਲ ਹੁਣ ਤੱਕ ਮੈਨੂੰ ਅੱਖੇ ਨਹੀਂ ਸੁਖਾਉਂਦੇ, ਜਿਨ੍ਹਾਂ ਨੇ ਤੇਰਾ ਉਜੜਿਆ ਘਰ ਫੇਰ ਬੰਨ੍ਹਤਾ। ਵੱਡੀ ਮਾਮੀ ਦੀਆਂ ਸ਼ਿਕਾਇਤਾਂ ਦਾ ਅੰਤ ਸ਼ੁਮਾਰ ਨਹੀਂ ਸੀ। ਇਸ ਘਰ ਵਿੱਚ ਉਸਦੀ ਸੁਣਨ ਵਾਲਾ ਕੋਈ ਨਹੀਂ ਸੀ। ਮੁੰਡਾ ਅਨੂਪਾ ਵੀ ਨਹੀਂ, ਜਿਸ ਦੀ ਪਾਲਣ ਲਈ ਉਸਨੇ ਆਪਣੇ ਗ੍ਰਹਿਸਥ ਸੁੱਖ ਨੂੰ ਲੱਤ ਮਾਰ ਕੇ ਇੱਕ ਤਰ੍ਹਾਂ ਨਾਲ ਇਕਲਾਪਾ ਕੱਟਿਆ ਸੀ। ਉਹੀ ਇੱਕੋ ਇੱਕ ਪੁੱਤਰ ਵੀ ਆਪਣੀ ਘਰਵਾਲੀ ਦਾ ਬਣ ਚੁੱਕਾ। ਉਹ ਗਿਲਾ ਕਰਦੀ, ਰੂਪਾਂ ਕੋਲ ਬਾਹੋ ਮਾਜਰੇ ਪਹੁੰਚ ਜਾਂਦੀ ਜਾਂ ਮਿੱਠੀ ਨਾਨੀ ਕੋਲ ਦੁੱਖ ਰੋ ਕੇ ਮਨ ਨੂੰ ਹੌਲਾ ਕਰਨ ਦਾ ਯਤਨ ਕਰਦੀ। ਉਸ ਨੂੰ ਮਿੱਠੀ ਵਿੱਚੋਂ ਕੋਈ ਅਪਣੱਤ ਤੇ ਸਾਂਝ ਨਜ਼ਰ ਆਉਂਦੀ। ਕੋਈ ਜ਼ਿੰਦਗਾਨੀ ਨਹੀਂ ਜਿਉਂ ਕੇ ਦੇਖੀ ਮਾਸੀ ਜੀ, ਇਹ ਜਨਮ ਤਾਂ ਨੇਫਲ ਚਲਿਆ ਗਿਆ, ਅਗਲਾ ਕਿਹਨੇ ਦੇਖਿਆ? ਉਹ ਪਛਤਾਵੇ ਕਾਰਨ ਖਾਲੀ ਹੱਥ ਘੁਮਾਉਂਦੀ, ਜਦੋਂ ਮਿੱਠੀ ਨਾਨੀ ਉਸ ਦੀਆਂ ਗੱਲ੍ਹਾਂ ਉੱਪਰ ਟਪਕ ਕੇ ਹੰਝੂ ਪੂੰਝਦੀ। ਝੂਰਨ ਨਾਲ ਭਲਾ ਕੀ ਮਿਲ ਜੂਗਾ ਵਹੁਟੀਏ? ਜੂਨ ਤਾਂ ਕੱਟਣੀ ਪੈਣੀ ਆ, ਜਿਹੋ ਜਿਹੀ ਵੀ ਦਾਤੇ ਨੇ ਬਖ਼ਸ਼ਤੀ। ਇੱਕ ਦਿਨ ਨਾਨੀ ਦਾ ਆਪ ਮੁਹਾਰੇ ਹਉਕਾ ਨਿਕਲ ਗਿਆ। ਲੜਾਈ ਝਗੜੇ ਦਾ ਅਸਲੀ ਕਾਰਨ ਰੇਸ਼ਮਾ ਬਣਦੀ, ਜਿਹੜੀ ਇੱਕ ਵਾਰ ਹੁਕਮੇ ਨਾਲ ਆਈ, ਹਮੇਸ਼ਾ ਲਈ ਖੂਹ ਉੱਪਰ ਪੱਕਾ ਡੇਰਾ ਜਮਾਈ ਬੈਠੀ। ਦਲਬੀਰ ਕੌਰ ਦੀ ਹਰੀ-ਭਰੀ ਘਰ-ਗ੍ਰਹਿਸਤੀ ਉੱਤੇ ਅਮਰਵੇਲ ਬਣ ਕੇ ਛਾ ਗਈ। ਵੱਡੀ ਮਾਮੀ ਸੋਚਦੀ, ਆਪਣੇ ਆਪ ਵਿੱਚ ਉਸ ਨੂੰ ਕਿਸੇ ਘਾਟ ਦਾ ਅਹਿਸਾਸ ਹੁੰਦਾ। ਸ਼ਾਇਦ ਉਸ ਅੰਦਰ ਉਹ ਨਾਰੀਪਣ ਨਹੀਂ ਸੀ, ਜਿਸ ਲਈ ਬਚਿੱਤਰ ਥਾਂ-ਥਾਂ ਟੱਕਰਾਂ ਮਾਰਦਾ। ਪੱਕੇ ਮੰਦਰ ਛੱਡ ਕੇ ਪਾਲੋ ਗੁਜਰੀ ਦੀ ਕੱਖਾਂ ਕਾਨਿਆਂ ਦੀ ਕੁੱਲੀ ਵਿੱਚ ਮੂੰਹ ਘਸੋੜ ਕੇ ਸੁੱਤਾ ਰਹਿੰਦਾ। ਹੁਣ ਤਾਂ ਨਹੀਂ, ਪਰ ਜੋਬਨ ਦੇ ਦਿਨਾਂ ਵਿੱਚ ਉਹ ਕਈ ਵਾਰੀ ਲਹੂ ਦੇ ਅੱਥਰੂ ਵਹਾਉਂਦੀ, ਸ਼ੀਸ਼ੇ ਅੱਗੇ ਖੜ੍ਹ ਕੇ ਆਪਣੇ ਆਪ ਨੂੰ ਨਿਹਾਰਦੀ। "ਧੀਏ, ਸ਼ੀਸ਼ੇ 'ਚ ਕੀ ਦੇਖੀ ਜਾਂਦੀ ਆਂ?" ਅਨੂਪੇ ਦੇ ਜਨਮ ਮਗਰੋਂ ਜਦੋਂ ਉਹ ਢੀਂਡਸੇ ਰਹਿੰਦੀ ਤਾਂ ਇੱਕ ਵਾਰ ਉਹਦੀ ਮਾਂ ਨੇ ਪੁੱਛਿਆ ਵੀ ਸੀ। "ਮੈਂ ਦੇਖਦੀ ਆਂ ਬੇਬੇ, ਬਈ ਉੱਪਰ ਵਾਲੇ ਘੁਮਾਰ ਵੱਲੋਂ ਘੜੇ ਇਹ ਕਲਬੂਤ 'ਚ ਕਿਹੜੀ ਘਾਟ ਰਹਿ ਗਈ ਤੀ?" ਲਾਲ ਭਾ ਮਾਰਦਾ ਸਰੀਰ ਉਸ ਨੂੰ ਹੋਰ ਸਾਂਵਲਾ ਹੋ ਗਿਆ ਜਾਪਦਾ। ਉਸ ਦੇ ਮੁਕਾਬਲੇ ਰੇਸ਼ਮਾ ਜਾਂ ਜ਼ੁਲੈਖਾ, ਜਿਨ੍ਹਾਂ ਨੂੰ ਉਹ ਸਦਾ ਕੁਜਾਤ ਕਹਿ ਕੇ ਚਿਤਾਰਦੀ, ਉਸ ਨੂੰ ਧੁੱਪ ਵਾਂਗ ਲਿਸ਼ਕਦੀਆਂ ਲੱਗਦੀਆਂ। "ਤੇਰੀ ਦੇਹ ਦਾ ਕੋਈ ਕਸੂਰ ਨਹੀਂ ਧੀਏ, ਦੋਸ਼ ਕਰਮਾਂ ਆਪਣਿਆਂ ਦਾ। ਵਿਆਹੁ ਮਾਤਾ ਤੋਂ ਤੇਰੇ ਲਿਖਣ ਲੱਗੀ ਤੋਂ ਖ਼ਬਰੇ ਕਿਹੜੀ ਪੁੱਠੀ ਘਮਰੋੜੀ ਪੈ ਗਈ।" ਜੰਗੀਰ ਕੌਰ ਆਪਣੇ ਹੱਥੇ ਹੱਥ ਮਾਰਦੀ। ਲੋਕਾਂ ਦੀਆਂ ਅੰਨ੍ਹੀਆਂ ਕਾਣੀਆਂ ਰੰਗੀ ਵਸਦੀਆਂ, ਮੁੱਲ ਲਿਆਂਦੀਆਂ, ਮੂਲੋਂ ਮੰਦੀਆਂ ਤੀਵੀਆਂ, ਇੱਕ ਲਾਹੁੰਦੀਆਂ ਇੱਕ ਪਾਉਂਦੀਆਂ ਨੇ। ਸਾਡੀ ਧੀ ਖ਼ਬਰ ਨਹੀਂ ਕਿਹੜੇ ਭੁੱਜੇ ਬੀਅ ਬੀਜ ਕੇ ਜੰਮੀ ਆ। ਮਾਂ ਵੀ ਬੇਅਰਥ ਕਲਪਦੀ। ਜਦੋਂ ਮਾਮੀ ਦੁਬਾਰਾ ਰਾਏਪੁਰ ਆਈ ਤਾਂ ਕਈ ਵਾਰ ਉਸ ਦੇ ਅੰਦਰ ਰੇਸ਼ਮਾ ਲਈ ਰਸਕ ਜਾਗਦਾ। ਆਖ਼ਰ ਉਹ ਜਨਾਨੀ ਕਿਹੜੀ ਕੋਕ ਵਿੱਦਿਆ ਸਿੱਖੀ ਸਿਖਾਈ ਮਾਂ ਦੇ ਪੇਟੋਂ ਨਿਕਲੀ ਆ, ਜਿਸ ਦੇ ਮੋਹ ਨੇ ਬਚਿੱਤਰ ਨੂੰ ਸਦਾ ਲਈ ਉਸ ਤੋਂ ਖੋਹ ਲਿਆ ਸੀ। ਰੇਸ਼ਮਾ ਦੇ ਮੋਹਣੀ ਮੰਤਰ ਦਾ ਭਰਮਾਇਆ ਜਿਹੜਾ ਇਹ ਵੀ ਭੁੱਲ ਜਾਂਦਾ ਕਿ ਉਹ ਕੱਢੀ ਵੱਢੀ ਜਨਾਨੀ ਅੰਮ੍ਰਿਤਸਰੋਂ ਹੁਕਮੇ ਨਾਲ ਚੁੰਨੀ ਚੱਕ ਕੇ ਆਈ ਸੀ। ਉਸ ਦੀ ਜਾਤ ਵਿਚਾਰਨੀ ਤਾਂ ਇੱਕ ਪਾਸੇ ਰਹੀ, ਕਿਸੇ ਨੂੰ ਪਤਾ ਵੀ ਨਹੀਂ ਕਿਹੜੇ ਭਾਈ ਜੀ ਨੇ ਉਹਦੀਆਂ ਚਾਰ ਲਾਵਾਂ ਪੜ੍ਹੀਆਂ ਜਾਂ ਕਿਹੜੇ ਬਾਹਮਣ ਕੋਲੋਂ ਕਿਹੜੀ ਥਾਂ ਪਿੱਪੜੇ ਪੜ੍ਹੇ ਗਏ। ਰਕਾਨ ਰੇਸ਼ਮਾ ਮਣ-ਮਣ ਸੁਰਮਾ ਪਾ ਕੇ ਇਉਂ ਮਟਕਾਉਂਦੀ, ਜਿਵੇਂ ਖੁੱਬੜ ਉੱਪਰ ਸੱਜਰਾ ਰੰਗ-ਰੂਪ ਹੁਣੇ ਚੜ੍ਹਿਆ ਹੋਵੇ। ਸ਼ੁਰੂ ਤੋਂ ਹੀ ਘਰ ਆਉਂਦੀ ਰੇਸ਼ਮਾ ਨੂੰ ਉਹ ਬਾਹੋਂ ਫੜ ਕੇ ਕਦੇ ਵੀ ਬਾਹਰ ਨਾ ਕੱਢ ਸਕੀ, ਨਾ ਹੀ ਪਾਲੋ ਨੂੰ ਛਸ਼ਕੇਰ ਸਕੀ।
ਹਾਲਾਂਕਿ ਵੱਡੇ ਲਾਣੇਦਾਰ ਨੇ ਇੱਕ ਵਾਰੀ ਮੰਜੇ ਉੱਪਰ ਆ ਬੈਠੀ ਗੁਜ਼ਰੀ ਨੂੰ ਧੱਕਾ ਦੇ ਕੇ ਪੂੰਝੇ ਲਾਹ ਦਿੱਤਾ ਸੀ, ਅਖੇ ਹੱਥ ਧੋਣ ਦਾ ਚੱਜ ਨਹੀਂ, ਮੰਜੇ 'ਤੇ ਕਿੱਕਣ ਪਲਥੱਲਾ ਮਾਰ ਕੇ ਬਹਿ ਗਈ। ਨਾਲ ਹੀ ਚਰਨ ਸਿੰਘ ਨੇ ਗਜ਼ ਲੰਮੀ ਗਾਲ੍ਹ ਕੱਢੀ। ਪਰ ਰੇਸ਼ਮਾ ਤਾਂ ਜਦੋਂ ਆਉਂਦੀ, ਦਲਬੀਰ ਕੌਰ ਸਮੇਤ ਹਰੇਕ ਜੀਅ ਉੱਤੇ ਕੋਈ ਜਾਦੂ ਧੂੜ ਦਿੰਦੀ। ਹਥੌਲਾ ਕੰਮ ਖੋਹੰਦੀ, ਭੰਬੀਰੀ ਬਣ ਜਾਂਦੀ, "ਤੁਸੀਂ ਬਿੰਦ ਘੜੀ ਅਰਮਾਨ ਕਰ ਲਓ, ਮੈਂ ਜੋ ਆ ਪਹੁੰਚੀ ਤੁਹਾਡੀ ਤਾਬੇਦਾਰ।" ਬੰਦੇ ਕੁਮੰਦੇ ਦਾ ਹੀ ਫ਼ਰਕ ਹੁੰਦਾ ਧੀਏ। ਮੈਂ ਤਾਂ ਲੇਖ ਲਿਖਾਉਣ ਵਾਲੇ ਟੋਟਕੇ ਵੀ ਦਿਲ ਖੜਾਏ ਹੀ ਲੱਗਦੇ ਨੇ। ਇੱਕ ਦਿਨ ਇੰਜ ਹੀ ਖਪਦੀ ਦਲਬੀਰੋ ਨੂੰ ਉਹਦੇ ਪਿਓ ਮੇਵਾ ਸਿੰਘ ਦੀ ਆਵਾਜ਼ ਸੁਣਾਈ ਦਿੱਤੀ। ਜੇ ਮੇਲ ਨੂੰ ਮੇਲ ਟੱਕਰ ਗਿਆ ਤਾਂ ਜੋੜੀ ਫੱਬ ਗਈ ਅਰ ਜੀਵਨ ਸਫਲ ਹੋਇਆ ਸਮਝੋ। ਮਾੜੇ ਨਾਲ ਮੱਥਾ ਭਿੜਿਆ ਅਰ ਤਬਾਹੀ ਆਉਣੀਓ ਆਉਣੀ ਆ। ਸਿਰ ਨਰੜ ਬੌਲਦ ਕਦੇ ਤੁਸੀਂ ਇੱਕਸਾਰ ਤੁਰਦੇ ਵੇਖੇ ਨੇ? ਮੇਵਾ ਸਿੰਘ ਨੇ ਤਾਂ ਬੜੀ ਦੇਰ ਪਹਿਲਾਂ ਨਿਚੋੜ ਕੱਢਿਆ ਹੋਇਆ ਸੀ। ਅਸਲ ਵਿੱਚ ਉਸਦਾ ਬਚਿੱਤਰ ਸਿੰਘ ਹੀ ਖੋਟਾ ਸੀ, ਦਲਬੀਰ ਕੌਰ ਸੋਚਦੀ। ਜੇ ਰੇਸ਼ਮਾ, ਪਾਲੋ ਜਾਂ ਜ਼ੁਲੈਖਾ ਦਾ ਮੋਹਣੀ ਮੰਤਰ ਇੰਨਾ ਕਾਰਗਰ ਹੁੰਦਾ ਤਾਂ ਉਹ ਫੌਜੀ ਦੁਰਲੱਭ ਸਿੰਘ ਨੂੰ ਵੀ ਤਾਂ ਭਰਮਾ ਸਕਦੀਆਂ ਸਨ, ਜਿਹੜਾ ਜ਼ਿਆਦਾ ਸਮਾਂ ਮੁਰੱਬੇ ਵਿੱਚ ਬਿਤਾਉਂਦਾ। ਪਰ ਫੌਜੀ ਤਾਂ ਆਪਣੀ ਗੁਰਵਿੰਦਰੋ ਦੇ ਸਾਹ ਨਾਲ ਸਾਹ ਲੈਂਦਾ। ਹਾਲਾਂਕਿ ਉਸਦੀ ਛਮਕ ਛੱਲੋ ਜਿਹੀ ਦਰਾਣੀ ਕੋਲ ਪਿੱਲੇ ਸਰੀਰ ਅਤੇ ਪੀਲੇ ਰੰਗ ਤੋਂ ਸਿਵਾਏ ਹੋਰ ਕਿਹੜਾ ਸੁਹੱਪਣ ਸੀ। ਉਹਦੇ ਨਾਲੋਂ ਤਾਂ ਦੁਰਲੱਭ ਵੱਲੋਂ ਮੰਗ ਕੇ ਛੱਡੀ ਮੀਤੋ 100 ਗੁਣਾ ਸੁਨੱਖੀ ਸੀ, ਜਿਵੇਂ ਹੱਡ ਮਾਸ ਦੀ ਮੂਰਤੀ ਹੋਵੇ। ਦਲਬੀਰ ਕੌਰ ਦੀ ਸਕੀਰੀ ਹੀ ਜਿਵੇਂ ਮੀਤੋ ਦੇ ਰਾਹ ਦਾ ਰੋੜਾ ਬਣ ਗਈ। ਫੇਰ ਕਿਹੜਾ ਫੌਜੀ ਕੋਈ ਪਦਮਣੀ ਵਿਆਹ ਲਿਆਇਆ? ਨੀਕੀਆਂ ਅੱਖਾਂ ਵਾਲੀ ਫੱਟੀ ਵਰਗੀ ਗੁਰਵਿੰਦਰੋ ਹੀ ਲੱਭੀ ਸੀ, ਜਿਹੜੀ ਦੇਣ ਲੈਣ ਪੱਖੋਂ ਵੀ ਫਾਡੀ ਰਹੀ। ਦਾਜ ਦਹੇਜ ਨੂੰ ਛੱਡੋ, ਉਹਦੇ ਭਰਾ ਭਤੀਜੇ ਤਾਂ 6 ਮਹੀਨੇ ਮਗਰੋਂ ਸੰਧਾਰਾ ਵੀ ਰੋ ਪਿੱਟ ਕੇ ਦਿੰਦੇ ਨੇ। ਲੋਹੜੀ ਜਾਂ ਤੀਆਂ ਮੌਕੇ ਵਾਰ-ਵਾਰ ਫੋਨ ਖੜਕਾਉਣ ਮਗਰੋਂ ਸੱਕਾਂ ਵਰਗੇ ਸੁੱਕੇ ਬਿਸਕੁਟ ਮੱਥੇ ਮਾਰਦੇ ਨੇ। ਲੱਡੂ ਤਾਂ ਕਦੇ ਉਹਨਾਂ ਨੇ ਭੈਣ ਨੂੰ ਦਿਖਾਏ ਕਿੱਥੇ ਨੇ? ਦੀਵਾਲੀ ਨੂੰ ਆਉਂਦੇ ਵੀ ਨਹੀਂ ਦੇਖੇ। ਬੱਸ ਕਰਮਾਂ ਦੀ ਖੇਡ ਸੀ। ਮਾਮੀ ਦਲਬੀਰੋ ਫੇਰ ਆਪਣੀ ਮਾਂ ਵਾਲੇ ਖ਼ਿਆਲਾਂ ਦੀ ਧਾਰਨੀ ਬਣ ਜਾਂਦੀ। ਰੂਪ ਰੋਵੇ, ਕਰਮ ਖਾਵੇ, ਮਿੱਠੀ ਨਾਨੀ ਇਹੀ ਪਖਾਣਾ ਪਾਉਂਦੀ। ਪਰ ਅਜਿਹੀ ਤਰਸ ਭਾਵਨਾ ਨਾਲ ਸਗੋਂ ਮਾਮੀ ਨੂੰ ਬੇਅਰਾਮੀ ਹੋ ਜਾਂਦੀ। ਤਨ ਮਨ ਹੋਰ ਤਪਦਾ। ਕਦੇ-ਕਦਾਈਂ ਹੌਲਾ ਹਲਕਾ ਪਿਆ ਚਿੱਤ ਉਸ ਨੂੰ ਪੰਜਾਂ ਪੀਰਾਂ ਤੋਂ ਪਾਰ ਵੱਡੀ ਨਹਿਰ ਵਿੱਚ ਚੁੱਪ-ਚਪੀਤੇ ਲੈ ਜਾਣ ਲਈ ਉਕਸਾਉਂਦਾ। ਇਹ ਕਿਹੜੀ ਜ਼ਿੰਦਗੀ ਸੀ? ਨਾ ਘਰ ਵਾਲਾ ਪੁੱਛੇ, ਨਾ ਹੀ ਪੁੱਤ ਸਿਆਣੇ, ਨੂੰਹ ਫੇਰ ਕਿਸ ਦੀ ਪਾਣੀਹਾਰ ਸੀ। ਪਹਿਲੇ ਸਮਿਆਂ ਵਿੱਚ ਗੁਆਂਢਣ ਮਲਕੀਤੋ ਮਾਮੀ ਦੀ ਸੱਸ ਪੰਜਾਬੋ, ਜਿਉਂਦੀ ਨੈਣ ਜਾਂ ਚਿੱਟੀ ਤਾਈ ਉਸ ਨੂੰ ਬੁੱਢ ਸੁਹਾਗਣ, ਦੇਹ ਨਰੋਈ ਹੋਣ ਦੀ ਅਸੀਸ ਦਿੰਦੀਆਂ ਤਾਂ ਵੀ ਵੱਡੀ ਮਾਮੀ ਦੇ ਮਨ ਵਿੱਚ ਖਲਬਲੀ ਮੱਚ ਜਾਂਦੀ। "ਐਨੀ ਲੰਮੀ ਜ਼ਿੰਦਗਾਨੀ ਦੀ ਸੀਸ ਨਾ ਦਿਆ ਕਰੋ ਬੇਬੇ ਜੀ," ਉਹ ਤੜਫਦੀ। "ਕਿਉਂ ਬੀਬੀ, ਆਪਣੀ ਦੇਹ ਨੂੰ ਆਪੇ ਖ਼ਤਮ ਕਰਨਾ ਵੀ ਸਾਡੇ ਸਤਿਗੁਰਾਂ ਨੇ ਨਹੀਂ ਸਿਖਾਇਆ। ਇਹ ਤਾਂ ਨਿਰਾ ਡਰਪੋਕਪਣਾ ਹੋਊਗਾ। ਜ਼ਿੰਦਗੀ ਜੀਵੋ, ਦੁਖੀਏ ਵੀ ਤਾਂ ਜਿਉਂਦੇ ਨੇ। ਫਿਰ ਹੀਜੜਿਆਂ ਦੇ ਕਿਹੜੇ ਜੀਵਨ ਸਾਥੀ ਹੁੰਦੇ ਨੇ, ਕਿਹੜੇ ਜਵਾਕ ਜੰਮਦੇ? ਮਰਨ ਨਾਲੋਂ ਤਾਂ ਜਿੱਥੇ ਮਰਜ਼ੀ ਟੱਕਰਾਂ ਮਾਰੋ।" ਅਮਰੋ ਨਾਨੀ ਹਦਾਇਤ ਭਰਦੀ ਤਾਂ ਤਪੀ ਹੋਈ ਦਲਬੀਰ ਕੌਰ ਦਾ ਹਾਸਾ ਨਿਕਲ ਜਾਂਦਾ।
ਤੁਸੀਂ ਆਪਣੀਆਂ ਅੱਖਾਂ ਨਾਲ ਦੇਖ ਕੇ ਮੱਖੀ ਨਿਗਲ ਹੀ ਗਈ ਹੋ ਮਾਸੀ ਜੀ, ਟੱਕਰ ਤਾਂ ਕਿਸੇ ਹੋਰ ਪਾਸੇ ਮਾਰੀ ਨਹੀਂ। ਇੱਕ ਵਾਰੀ ਉਸਨੇ ਮਿੱਠੀ ਨੂੰ ਪੁੱਛਿਆ। ਸਾਡਾ ਜ਼ਮਾਨਾ ਹੋਰ ਸੀਗਾ ਬੀਬੀ, ਥੋਡਾ ਹੋਰ ਹੈਗਾ। ਥੋਤੋਂ ਗਾਹਾਂ ਵਾਲਿਆਂ ਦਾ ਹੋਰ ਹੋਊ। ਉਹਨਾਂ ਨੇ ਜ਼ੁਲਮ ਨਹੀਂ ਸਹਿਣੇ, ਤਸੀਹੇ ਨਹੀਂ ਝੱਲਣੇ। ਤੂੰ ਆਪਣੀ ਪੋਤੀ ਕੰਨੀਓਂ ਦੇਖ ਲੈ, ਮਿੱਠੀ ਨਾਨੀ ਦਾ ਤਰਕ ਸੀ। ਨੀ ਤੂੰ ਮਰ ਜਾਏਂ ਮਿੱਠੀਏ, ਮੇਰੀ ਸੁੱਖੋ ਕਿਉਂ ਤਸੀਹੇ ਝੱਲੇ? ਸੁੱਖ ਬੋਲ ਤੂੰ। ਉਸਨੇ ਆਪਣੇ ਮਨ ਹੀ ਮਨ ਚਿਤਾਰਦੀ ਨੇ ਆਪਣੇ ਰੂਪ ਕੰਵਰ ਵੱਲ ਨਜ਼ਰ ਮਾਰੀ, ਜਿਹੜੀ ਨਿਕੰਮੇ ਸਾਹਿਬੇ ਨਾਲ ਦਿਨ ਕਟੀ ਕਰੀ ਜਾਂਦੀ। ਉਸਨੇ ਧੁਰ ਅੰਦਰੋਂ ਉੱਠੀ ਇਹ ਹੂਕ ਵੀ ਬਾਹਰ ਕੱਢਣੀ ਵਾਜਬ ਨਾ ਸਮਝੀ। ਮਖਿਆ, ਨਵੀਂ ਪੀੜ੍ਹੀ ਨੇ ਨਹੀਂ ਇੰਨੀ ਹਲੀਮੀ ਦਿਖਾਉਣੀ। ਵਿਆਹ ਵਾਲੀ ਪੰਜਾਲੀ ਲਾ ਕੇ ਔ ਮਾਰਿਆ ਕਰਨਗੀਆਂ, ਤੂੰ ਦੇਖ ਲਈਂ ਬੇਸ਼ੱਕ। ਮਿੱਠੀ ਨਾਨੀ ਨੇ ਉਸ ਨੂੰ ਡੂੰਘੀ ਚੁੱਪ ਵਿੱਚੋਂ ਬਾਹਰ ਕੱਢਣ ਦੀ ਨੀਤ ਨਾਲ ਆਖਿਆ। ਪਰ ਦਲਬੀਰ ਕੌਰ ਨੂੰ ਆਪਣੀ ਨੂੰਹ ਕਿਰਨਬੀਰ ਨਾਲ ਵੀ ਈਰਖਾ ਜਾਗ ਪਈ, ਜਿਹੜੀ ਅਨੂਪੇ ਉੱਪਰੋਂ ਹੁਣ ਪੂਰਾ ਕਬਜ਼ਾ ਕਰੀ ਫਿਰਦੀ। ਮੁੰਡਾ ਦੋ ਘੜੀ ਰਸੋਈ ਵਿੱਚ ਰੋਟੀ ਟੁੱਕ ਕਰਦੀ ਮਾਂ ਕੋਲ ਆ ਬੈਠਦਾ ਤਾਂ ਹੋਛੀ ਨੂੰਹ ਭੱਜ ਕੇ ਨੇੜੇ ਆ ਢੁੱਕਦੀ ਜਾਂ ਦੂਰ ਖੜ੍ਹੀ ਟਾਹਰਾਂ ਮਾਰਦੀ, ਜਿਵੇਂ ਅਨੂਪਾ ਆਪਣੀ ਮਾਂ ਦਲਬੀਰ ਕੌਰ ਦੀ ਥਾਂ ਕਿਰਨੀ ਦੀ ਕੁੱਖ ਵਿੱਚੋਂ ਜੰਮਿਆ ਹੋਵੇ। ਕੈਸੀ ਮਾਇਆ ਸੀ! ਜੇ ਉਸ ਦੀ ਬੁੱਕਲ ਖੁੱਲ੍ਹੀ ਸੀ ਤਾਂ ਆਪਣੀ ਰੂਪ ਕੰਵਰ ਨਾਲ। ਮਾਂ ਧੀ ਜਿਵੇਂ ਇੱਕੋ ਜਿਹੇ ਜੂੜੀਏ ਸੰਜੋਗ ਵਾਹ ਕੇ ਲਿਆਈਆਂ ਸਨ। ਇੱਕਦਮ ਉਸ ਨੂੰ ਕੋਈ ਬੁੱਢੀ ਦਿਖਾਈ ਦਿੱਤੀ, ਜਿਹੜੀ ਨਦੀ ਕਿਨਾਰੇ ਬੈਠੀ ਕੰਢੇ ਤੋਂ ਕਾਹੀ ਪੁੱਟ ਕੇ ਜੂੜੀਆਂ ਮੇਲਦੀ ਅਤੇ ਪਾਣੀ ਵਿੱਚ ਤਾਰੀ ਜਾਂਦੀ। ਉਸੇ ਵਿਧਮਾਤਾ ਨੇ ਇੱਕ ਪੁੱਠੀ ਜੂੜੀ ਜ਼ਰੂਰ ਸਾਹਿਬੇ ਤੇ ਰੂਪੇ ਲਈ ਵੀ ਮੇਲ ਦਿੱਤੀ ਹੋਵੇਗੀ। ਜ਼ਮੀਨ ਜਾਇਦਾਦ, ਕੋਠੀਆਂ ਕਾਰਾਂ ਉਸਦੇ ਕੀ ਕੰਮ, ਜਦੋਂ ਪ੍ਰਾਹੁਣਾ ਹੀ ਧੀ ਨੂੰ ਪਸੰਦ ਨਹੀਂ ਸੀ। ਦਿਨ ਭਰ ਆਪਣੇ ਕਾਰੋਬਾਰ ਵਿੱਚ ਉਲਝਿਆ ਰਹਿੰਦਾ। ਸਭ ਤੋਂ ਮਾੜੀ ਗੱਲ, ਜਦੋਂ ਦੇਰ ਰਾਤ ਗਈ ਘਰ ਵੜਦਾ ਤਾਂ ਅਲਗਰਜ਼ ਮੁੰਡਿਆਂ ਵੱਲੋਂ ਚੋਏ ਹੋਏ ਮਘਿਆੜ ਦੀ ਪੋਲੀ ਵਾਂਗ ਗ੍ਰਹਿਸਤ ਵਾਲੀ ਪੋਟਲੀ ਖਾਲੀ ਲੈ ਕੇ ਮੁੜਦਾ। ਦਾਰੂ ਜਾਂ ਹੋਰ ਪਤਾ ਨਹੀਂ ਕਿਹੜੀ ਸੁਆਹ ਖੇਹ ਖਾ ਸੁੰਘ ਕੇ ਬੇਸੁੱਧ ਹੋ ਕੇ ਸੌਂ ਜਾਂਦਾ। ਇਹਦੇ ਨਾਲੋਂ ਤਾਂ ਥੋੜ੍ਹੀ ਜ਼ਮੀਨ ਵਾਲਾ ਕੋਈ ਵੈਸ਼ਨੂੰ ਬੇਐਬ ਮੁੰਡਾ ਲੱਭਿਆ ਹੁੰਦਾ, ਜਿਹੜਾ ਰੂਪਾਂ ਦੇ ਰੂਪ ਦੀ ਕਦਰ ਕਰਦਾ। ਸਭ ਤੋਂ ਵੱਡੀ ਬਦਕਿਸਮਤੀ ਇਹ ਸੀ ਕਿ ਦਲਬੀਰ ਕੌਰ ਤੋਂ ਇਲਾਵਾ ਦੁਖਿਆਰੀ ਧੀ ਦਾ ਦੁੱਖ ਸੁਣਨ ਵਾਲਾ ਹੋਰ ਕੋਈ ਨਹੀਂ ਸੀ। ਕਹਾਣੀ ਸੁਣਨ ਲਈ ਧੰਨਵਾਦ ਜੀ।